ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤ੍ਰੈ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਈ। ਗੁਰੂ ਰਾਮਦਾਸ ਰਾਖੋ ਸਰਣਾਈ। ਪਰਮ ਪਿਤਾ ਪਰਮਾਤਮਾ ਪਰਮੇਸ਼ਰ, ਦੀਨ ਦੁਨੀਆ ਦੇ ਮਾਲਕ ਸਤਿਗੁਰੂ, ਸਾਡੇ ਵਿੱਚ ਕੋਈ ਸਿਆਣਪ, ਕੋਈ ਇਹੋ ਜਿਹੀ ਕੋਈ ਦਲੀਲ ਨਹੀਂ ਦੇਣੀ ਜਾਣਦੇ। ਕੋਈ ਸਿਆਣਪ ਨਹੀਂ ਹੈ, ਕੋਈ ਸਿਆਣਪ ਦੀਆਂ ਗੱਲਾਂ ਕਰਨੀਆਂ ਨਹੀਂ ਜਾਣਦੇ। ਤੂੰ ਸਮਰੱਥ ਹੈ, ਤੂੰ ਕਿਰਪਾ ਕਰ। ਗੁਰੂ ਪਿਆਰਿਓ, ਆਸਾ ਮਹੱਲਾ ਪੰਜਵਾਂ ਦੇ ਅੰਦਰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ, ਉਕਤ ਸਿਆਣਪ ਕਛੂ ਨ ਜਾਣਾ, ਦਿਨ ਰੈਣ ਤੇਰਾ ਨਾਮ ਵਖਾਣਾ। ਸਾਨੂੰ ਇਸ ਤਰ੍ਹਾਂ ਦਾ ਆਪਣੇ ਆਪ 'ਚ ਸੁਭਾਅ ਸਾਡਾ, ਭਾਵ ਅੰਦਰੋਂ ਜਿਹੜਾ ਸਾਡਾ ਸੁਭਾਅ ਹੋਣਾ ਚਾਹੀਦਾ, ਅੰਦਰੋਂ ਸਾਡੇ ਨਿਮਰਤਾ ਹੋਣੀ ਚਾਹੀਦੀ ਹੈ ਕਿ ਮਾਲਕ ਮੂਹਰੇ ਸਿਰਫ ਅਸੀਂ ਕੀ ਕਹੀਏ, ਅਸੀਂ ਨੀਵੇਂ ਤੋਂ ਨੀਵੇਂ ਹੋ ਕੇ ਵਿਚਾਰ ਕਰੀਏ, ਉੱਚੀਆਂ ਗੱਲਾਂ ਨਾ ਕਰੀਏ। ਸਤਿਗੁਰ, ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦੇ ਆਸਰਾ ਹੈ, ਤੂੰ ਹੀ ਸਭ ਕੁਛ ਹੈ। ਸਿਰਫ ਸਾਡੇ ਤੇ ਤਾਂ ਇੱਕ ਬਖਸ਼ਿਸ਼ ਕਰ, ਕਿ ਦਿਨ ਰੈਣ ਤੇਰਾ ਨਾਮ ਵਖਾਣਾ। ਬਸ ਸਾਨੂੰ ਇਹ ਇੱਕ ਖੁਸ਼ੀ ਬਖਸ਼ ਦੇ ਕਿ ਅਸੀਂ ਤੇਰਾ ਹਰ ਪਲ, ਹਰ ਸਾਹ ਦੇ ਨਾਲ ਤੇਰੀ ਵਡਿਆਈ ਕਰੀਏ, ਤੇਰੀ ਸਿਫਤ ਕਰ ਸਕੀਏ, ਦਿਨ ਰਾਤ ਤੇਰੇ ਗੁਣ ਗਾ ਸਕੀਏ। ਏ ਮੇਰਾ ਮਾਲਕਾ, ਤੂੰ ਕਿਰਪਾ ਕਰ, ਅਸੀਂ ਕਲਯੁਗ ਜੀਵ ਹਾਂ। ਤੂੰ ਕਿਰਪਾ ਕਰ, ਅਸੀਂ ਕਲਯੁਗ ਜੀਵ ਹਾਂ। ਇਹ ਸਤਿਗੁਰ ਫਰਮਾਨ ਕਰ ਰਹੇ ਨੇ ਗੁਰੂ ਪਿਆਰਿਓ। ਇੱਥੋਂ ਤੱਕ ਵੀ ਆਪਾਂ ਅਰਦਾਸਾਂ ਬੇਨਤੀਆਂ ਕਰੀਏ, ਆਹ ਦੁਨੀਆ ਦੀ ਅਰਦਾਸਾਂ ਨਾ ਕਰੀਏ ਕਿ ਸਾਨੂੰ ਆਹ ਮਿਲ ਜੇ, ਆਹ ਮਿਲ ਜੇ। ਨਹੀਂ, ਸਿਰਫ ਇੱਕੋ ਹੀ ਅਰਦਾਸ ਕਰਨੀ ਆ ਕਿ ਮੈਂ ਗੁਣਹੀਣ ਹਾਂ, ਮੇਰੇ 'ਚ ਕੋਈ ਗੁਣ ਨਹੀਂ ਹੈ ਮਾਲਕਾ, ਮੇਰੇ 'ਚ ਕੋਈ ਗੁਣ ਨਹੀਂ ਹੈ, ਬਸ ਤੇਰੇ ਹੀ ਆਸਰਾ ਹੈ। ਤੂੰ ਹੀ ਕਿਰਪਾ ਕਰ, ਤੂੰ ਹੀ ਸਭ ਕੁਝ ਕਰਨ ਯੋਗ ਆ। ਇਹ ਆਪਾਂ ਮਾਲਕ ਮੂਹਰੇ ਅਰਦਾਸ ਬੇਨਤੀ ਕਰਨੀ ਆ ਗੁਰੂ ਪਿਆਰਿਓ। ਜੇ ਇਸ ਭਵਜਲ ਨੂੰ ਪਾਰ ਕਰਨਾ ਹੈ, ਜੇ ਇਹ 84 ਲੱਖ ਦਾ ਗੇੜ ਖਤਮ ਕਰਨਾ ਹੈ, ਜੇ ਮਾਲਕ ਦੇ ਦਰ ਤੇ ਅਸੀਂ ਆਪਣਾ ਡੇਰਾ ਜਾ ਕੇ ਉੱਥੇ ਲਾਉਣਾ ਹੈ ਪੱਕਾ, ਕਿ ਅਸੀਂ ਵਾਪਸ ਕਿਸੇ ਵੀ ਜੂਨੀ ਦੇ ਵਿੱਚ ਨਹੀਂ ਆਉਣਾ, ਪਰਮ ਪਿਤਾ ਪਰਮਾਤਮਾ ਤੁਸੀਂ ਕਿਰਪਾ ਕਰੋ। ਫਿਰ ਸਾਨੂੰ ਕਹਿਣਾ ਪੈਣਾ ਹੈ ਕਿ ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਹੇ ਪਰਮ ਪਿਤਾ ਪਰਮਾਤਮਾ, ਸਾਡੇ 'ਚ ਕੋਈ ਇਹੋ ਜਿਹਾ ਗੁਣ ਨਹੀਂ ਹੈ। ਅਸੀਂ ਤਾਂ ਸਿਰਫ ਸੰਸਾਰ ਦੀ, ਦੁਨੀਆ ਦੀ, ਆਪਣੇ ਪਰਿਵਾਰ ਦੇ ਪ੍ਰਤੀ ਬਸ ਅਸੀਂ ਲੋਭ ਦੇ ਵਿੱਚ ਫਸੇ ਹਾਂ, ਅਸੀਂ ਮਮਤਾ ਦੇ ਵਿੱਚ ਫਸੇ ਹਾਂ। ਤੂੰ ਹੀ ਪਰਮ ਪਿਤਾ ਪਰਮਾਤਮਾ ਕਿਰਪਾ ਕਰ, ਮੈਂ ਨਿਰਗੁਣ ਗੁਣ ਨਾਹੀ ਕੋਇ। ਬਸ ਇਹ ਅਰਦਾਸ ਕਰੀਏ, ਹੇ ਪਰਮ ਪਿਤਾ ਪਰਮਾਤਮਾ ਤੁਸੀਂ ਕਿਰਪਾ ਕਰੋ, ਤੁਸੀਂ ਕਿਰਪਾ ਕਰੋ। ਬਸ ਬੈਠ ਜੋ ਚੌਂਕੜਾ ਮਾਰ ਕੇ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ। ਹੇ ਮਾਲਕਾ, ਤੂੰ ਹੀ ਆ ਮਾਲਕਾ। ਤਾਂ ਗੁਰੂ ਪਿਆਰਿਓ ਸਾਡਾ ਬੇੜਾ ਪਾਰ ਹੋਣਾ ਹੈ। ਤਾਂ ਅਸੀਂ ਚਤੁਰਾਈਆਂ, ਸਿਆਣਪਾਂ, ਤੂੰ ਸਮਰੱਥ ਬੜਾ, ਮੇਰੀ ਮੱਤ ਥੋੜੀ। ਰਾਮ ਮਾਲਕਾ, ਸਾਡੀ ਮੱਤ ਨਹੀਂ ਹੈ, ਤੂੰ ਮੱਤ ਦੇ, ਤੂੰ ਹੀ ਆਪਣੀ ਭਗਤੀ ਕਰਾ, ਤੂੰ ਹੀ ਆਪਣੀ ਸੇਵਾ ਲੈ ਲਾ।
ਤਾਂ ਇਹ ਆਪਾਂ ਅਰਦਾਸਾਂ ਬੇਨਤੀਆਂ ਕਰਿਆ ਕਰੀਏ ਗੁਰੂ ਪਿਆਰਿਓ, ਫੇਰ ਹੀ ਅਸੀਂ ਆਪਣੇ ਇਸ ਖੇਡ ਦੇ ਵਿੱਚ ਸਫਲ ਹੋਵਾਂਗੇ ਗੁਰੂ ਪਿਆਰਿਓ। ਤਾਂ ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਕਰਨ ਕਰਾਵਣ ਹਾਰ ਪ੍ਰਭ ਸੋਈ। ਆਪਾਂ ਉਹੀ ਵਿਚਾਰ ਕਰ ਰਹੇ ਹਾਂ ਕਿ ਤੂੰ ਸਮਰੱਥ ਹੈ, ਤੂੰ ਵੱਡਾ ਹੈ, ਬਸ ਸਾਨੂੰ ਤਾਂ ਇੱਕ ਤੂੰ ਚਰਨਾਂ ਦੀ ਧੂੜ ਬਖਸ਼ ਦੇ, ਸਾਨੂੰ ਤਾਂ ਉਹ ਸੰਗਤ ਦੀ ਧੂੜ ਬਖਸ਼ ਦੇ, ਬਸ ਇੱਕ ਤੂੰ ਹੀ ਆ, ਤੂੰ ਹੀ ਜੀਵਾਂ ਨੂੰ ਵਿਆਪਕ ਇੱਕ ਸਵਾਸ ਦੇ ਕੇ ਪਾਲ ਰਿਹਾ ਹੈ, ਰਿਜ਼ਕ ਦੇ ਕੇ ਸਾਰਿਆਂ ਜੀਵਾਂ ਨੂੰ ਪਾਲ ਰਿਹਾ ਹੈ, ਸਾਰੇ ਮਨੁੱਖਤਾ ਨੂੰ ਤੂੰ ਪਾਲ ਰਿਹਾ, ਦੇਖ ਰੇਖ ਕਰ ਰਿਹਾ ਕਿ ਸਮਰੱਥ ਤੂੰ ਹੀ ਆ ਮਾਲਕਾ। ਸਤਿਗੁਰ ਕਹਿੰਦੇ ਨੇ ਕਿ ਮੈਂ ਕੀ ਕਹਿ ਰਹੇ ਨੇ ਸਤਿਗੁਰ, ਮੂਰਖ ਮੁਗਧ ਅਗਿਆਨ ਅਵਿਚਾਰੀ, ਕਿ ਮੈਂ ਮੂਰਖ ਹਾਂ। ਅਸੀਂ ਆਪਣੇ ਆਪ ਨੂੰ ਕਹਿਣਾ, ਮਾਲਕ ਅੱਗੇ ਬੇਨਤੀ ਕਰਨੀ ਹੈ, ਮੈਂ ਮੂਰਖ ਹਾਂ, ਮੈਂ ਮਤਹੀਣ ਹਾਂ, ਮੈਂ ਗਿਆਨਹੀਨ ਹਾਂ, ਮੈਂ ਗਿਆਨਹੀਨ ਹਾਂ। ਇਹ ਮਾਲਕ ਮੂਹਰੇ ਫਰਿਆਦ ਬੇਨਤੀ ਕਿ ਮੈਂ ਬੇਸਮਝ ਹਾਂ, ਪਰ ਤੂੰ ਆਪਣੇ ਬੱਚਿਆਂ ਦੀ ਲਾਜ ਤੈਂ ਰੱਖਣੀ ਹੈ। ਅਸੀਂ ਤੇਰੇ ਬੱਚੇ ਹਾਂ, ਤੂੰ ਸਾਡਾ ਪਿਤਾ ਹੈ, ਮਾਤਾ ਹੈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਪਉ ਕੇਹਾ ਕਾੜਾ ਜੀ। ਤੂੰ ਹੀ ਲਾਜ ਰੱਖਣੀ ਆ ਮੇਰੇ ਮਾਲਕਾ, ਸਾਨੂੰ ਤਾਂ ਇੱਕ ਸਿਰਫ ਇੱਕ ਦਾਤ ਬਖਸ਼ ਦੇ ਨਾਮ ਦੀ, ਨਾਮ ਦੀ ਦਾਤ ਸਾਡੀ ਝੋਲੀ ਪਾ ਦੇ ਕਿ ਅਸੀਂ ਤੇਰੇ ਗੁਣ ਗਾ ਸਕੀਏ। ਤੇ ਨਾਮ ਤੇਰੇ ਕੀ ਆਸ ਮਨ ਧਾਰੀ, ਇਹ ਅਸੀਂ ਆਸਾ ਲਈ ਬੈਠੇ ਹਾਂ, ਤੂੰ ਹੀ ਇਹ ਲਾਜ ਰੱਖਣੀ ਆ ਮੇਰੇ ਮਾਲਕਾ। ਸਤਿਗੁਰ ਫਰਮਾਨ ਕਰਦੇ ਨੇ, ਭਾਈ ਮੈਂ ਕੋਈ ਜਪ ਨਹੀਂ ਕੀਤਾ, ਮੈਂ ਕਰ ਸਕਦਾ ਹਾਂ, ਮੈਂ ਕੋਈ ਤਪ ਨਹੀਂ ਕਰ ਸਕਦਾ, ਮੈਂ ਕੋਈ ਤਪ ਨਹੀਂ ਕਰ ਸਕਦਾ, ਮੇਰੇ 'ਚ ਕੋਈ ਨਿਮਰਤਾ ਨਹੀਂ ਹੈ। ਸਾਰੀਆਂ ਬਰਕਤਾਂ ਤੂੰ ਹੀ ਝੋਲੀ ਪਾਉਣੀਆਂ ਨੇ। ਜਪ ਤਪ ਸੰਜਮ ਕਰਮ ਨਾ ਸਾਧਾ। ਤਾਂਹੀਓ ਤਾਂ ਗੁਰੂ ਪਿਆਰਿਓ ਆਪਾਂ ਜੂਨੀਆਂ 'ਚ ਭਟਕ ਰਹੇ ਹਾਂ। 84 ਲੱਖ ਦਾ ਗੇੜ ਦਾ ਚੱਕਰ ਕੱਟ ਕੇ ਵਾਪਸ ਆ ਜੂਨੀ ਮਿਲੀ ਆ। ਜੇ ਇਹ 'ਚ ਵੀ ਮੱਤ ਨਹੀਂ ਅਸੀਂ ਗੁਰੂ ਦੀ ਲੈਤੀ ਤੇ ਅਸੀਂ ਫੇਰ ਭਟਕਾਂਗੇ ਗੁਰੂ ਪਿਆਰਿਓ। ਤਾਂ ਜੇ ਜੂਨੀਆਂ ਤੋਂ ਬਚਣਾ ਹੈ ਤਾਂ ਸਿਮਰਨ ਕਰੀਏ, ਬੰਦਗੀ ਕਰੀਏ ਮਾਲਕ ਦੀ। ਦੁਨੀਆ ਦੀਆਂ ਚਤੁਰਾਈਆਂ ਐ ਛੱਡ ਦਈਏ, ਹੇਰਾ ਫੇਰੀ ਛੱਡ ਦਈਏ, ਨਿੰਦਿਆ ਚੁਗਲੀ ਛੱਡ ਦਈਏ, ਵੈਰ ਵਿਰੋਧ ਛੱਡ ਦਈਏ, ਈਰਖਾ ਛੱਡ ਦਈਏ। ਸਿਰਫ ਉਸ ਨਾਮ ਦਾ ਹੀ, ਪਰਮਾਤਮਾ ਦੇ ਨਾਮ ਦਾ ਹੀ ਇੱਕ ਸਹਾਰਾ ਲਈਏ, ਉਹ ਪਰਮਾਤਮਾ ਦੇ ਨਾਮ ਦੀ ਯਾਦ ਪਰਮਾਤਮਾ ਦਾ ਨਾਮ ਹੀ ਆਪਣੇ ਮਨ ਦੇ ਵਿੱਚ ਬਿਠਾਈਏ ਹਮੇਸ਼ਾ। ਕਛੁ ਨ ਜਾਣਾ ਮਤ ਮੇਰੀ ਥੋਰੀ, ਲਾਸਟ ਦੇ ਵਿੱਚ ਮਾਲਕਾ ਸਾਡੀ ਮੱਤ ਨਹੀਂ ਹੈ, ਤੂੰ ਹੀ ਕਿਰਪਾ ਕਰਨੀ ਹੈ, ਅਸੀਂ ਕੁਛ ਨਹੀਂ ਕਰ ਸਕਦੇ। ਕਰਨ ਕਰਾਵਨਹਾਰ ਪ੍ਰਭ ਸੋਈ, ਤੂੰ ਕਰ ਸਕਦਾ ਹੈ। ਬਿਨਵੰਤ ਨਾਨਕ ਓਟ ਪ੍ਰਭ ਤੋਰੀ, ਬਸ ਤੇਰੀ ਓਟ ਆ, ਤੇਰਾ ਹੀ ਸਹਾਰਾ ਹੈ, ਤੂੰ ਹੀ ਕਿਰਪਾ ਕਰ। ਆਪਾਂ ਇੱਕ ਮਾਲਕ ਦੇ ਚਰਨਾਂ ਦੇ ਵਿੱਚ ਫਰਿਆਦਾਂ ਬੇਨਤੀਆਂ, ਇਹ ਅਰਦਾਸ ਅਸਲੀ ਗੁਰੂ ਪਿਆਰੇ, ਅਸਲੀ ਅਰਦਾਸ ਇਹ ਆ। ਅਰਦਾਸਾਂ ਤਾਂ ਬਹੁਤ ਹੋ ਰਹੀਆਂ ਸੰਸਾਰ ਦੇ ਵਿੱਚ। ਮੇਰਾ ਮਾਲਕ ਕਹਿ ਰਿਹਾ ਕਿ ਜਿਹੜੀ ਆਹ ਅਰਦਾਸ ਕਰੇਗਾ ਨਾ, ਇਹ ਕਦੇ ਵੀ ਬਿਰਥੀ ਨਹੀਂ ਜਾਣੀ, ਕਦੇ ਬਿਰਥੀ ਨਹੀਂ ਜਾਣੀ। ਇਹ ਅਰਦਾਸ ਮੇਰੇ ਮਾਲਕ ਨੇ ਪੂਰੀ ਕਰ ਦੇਣੀ ਹੈ ਗੁਰੂ ਪਿਆਰੇ। ਕਿਉਂ? ਇਹ ਨਿਮਰਤਾ ਦੇ ਬੋਲ ਉਸ ਪਰਮਾਤਮਾ ਤੱਕ ਪਹੁੰਚ ਜਾਣਗੇ। ਇਹ ਨਿਮਰਤਾ ਦੇ ਪਰ ਅੰਦਰੋਂ ਪੁਕਾਰ ਉੱਠੇ, ਅੰਦਰੋਂ, ਇਹ ਨਹੀਂ ਹੈ ਪਖੰਡਬਾਜ਼ੀ ਨਹੀਂ, ਅੰਦਰੋਂ ਪੁਕਾਰ ਉੱਠੇ। ਅਸਲੀ ਅਰਦਾਸ ਇਹ ਹੈ ਗੁਰੂ ਪਿਆਰਿਓ ਕਿ ਅਸੀਂ ਮਾਲਕ ਮੂਹਰੇ ਆਪਣੇ ਆਪ ਨੂੰ ਅਰਪਣ ਕਰਨਾ, ਕਿ ਆਪਣੇ ਆਪ ਨੂੰ ਅਰਪਣ ਕਰਨਾ ਹੈ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ। ਸਤਿਗੁਰੂ, ਅਸੀਂ ਤੇਰੇ ਬੱਚੇ ਹਾਂ, ਅਸੀਂ ਪੈਰ ਪੈਰ ਪਰ ਗਲਤੀ ਕਰਦੇ ਹਾਂ, ਤੁਸੀਂ ਬਖਸ਼ਣਹਾਰ ਹੋ, ਤੁਸੀਂ ਬਖਸ਼ਣਹਾਰ ਹੋ। ਬਖਸ਼ ਦੇਣਾ ਜੀ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।